ਗੁੱਡ ਮਾਰਨਿੰਗ ਦੋਸਤੋ। ਇੱਕ ਤੁਸੀਂ ਨਾ ਡਾਇਲੌਗ ਸੁਣਿਆ ਹੋਣਾ ਘੋੜਿਆਂ 'ਚ ਆਮ ਹੀ, ਕਹਿੰਦੇ ਜੀ ਘੋੜਾ ਜਦੋਂ ਮਰੂਗਾ ਤਾਂ ਰੱਜਿਆ ਹੋਇਆ ਮਰੂਗਾ, ਭੁੱਖਾ ਕਦੇ ਨਹੀਂ ਮਰਦਾ। ਇਹ ਇੱਕ ਮਿੱਥ ਹੈ, ਇਹ 100% ਗਲਤ ਹੈ, ਇਹਨੂੰ ਕੋਈ ਕਦੇ ਪ੍ਰੂਵ ਨਹੀਂ ਕਰ ਸਕਦਾ। ਘੋੜਾ ਕਦੇ ਵੀ ਰੱਜਿਆ ਹੋਇਆ ਨਹੀਂ ਮਰਦਾ, ਘੋੜਾ ਮਰੂਗਾ ਤਾਂ ਭੁੱਖਾ ਮਰੂਗਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਕਿਉਂ ਕਿਹਾ ਜਾਂਦਾ ਉਹ ਵੀ ਦੱਸੂਗਾ, ਠੀਕ ਹੈ। ਘੋੜਾ ਭੁੱਖਾ ਕਿਉਂ ਮਰਦਾ ਇਹ ਵੀ ਦੱਸੂਗਾ, ਘੋੜਾ ਰੱਜਿਆ ਕਿਉਂ ਨਹੀਂ ਮਰਦਾ ਇਹ ਵੀ ਦੱਸੂਗਾ। ਘੋੜਾ ਰੱਜਿਆ ਹੋਇਆ ਕਿਉਂ ਨਹੀਂ ਮਰਦਾ, ਪਹਿਲਾਂ ਇਹਦੇ ਤੇ ਆ ਜਾਓ। ਰੱਜਿਆ ਹੋਇਆ ਘੋੜਾ ਤਾਂ ਨਹੀਂ ਮਰਦਾ ਕਿਉਂਕਿ ਘੋੜਾ ਹੈਗਾ ਗ੍ਰੇਜ਼ਿੰਗ ਐਨੀਮਲ। ਘੋੜਾ ਕੀ ਆ? Grazing animal. ਜੇ ਤੁਸੀਂ ਨੇਚਰ ਦੇ ਵਿੱਚ ਘੋੜੇ ਨੂੰ ਰੱਖ ਕੇ ਦੇਖੋਗੇ ਤਾਂ ਉਹ 24 ਘੰਟੇ ਦੇ ਵਿੱਚੋਂ 18 ਘੰਟੇ ਗ੍ਰੇਜ਼ਿੰਗ ਕਰਦਾ। ਹੁਣ ਤੁਸੀਂ ਮੈਨੂੰ ਦੱਸੋ, ਜਿਹੜਾ 18 ਘੰਟੇ ਗ੍ਰੇਜ਼ਿੰਗ ਕਰਨ ਵਾਲਾ ਐਨੀਮਲ ਆ, ਉਹ ਰੱਜ ਕੇ ਕਿਵੇਂ ਮਰ ਜੂਗਾ? ਸਭ ਤੋਂ ਪਹਿਲਾ ਸਵਾਲ। ਦੂਜੀ ਗੱਲ, 18 ਘੰਟੇ ਗ੍ਰੇਜ਼ਿੰਗ ਕਰਨੀ ਆ ਉਹਨੇ, ਠੀਕ ਆ, ਤੇ ਉਹਦੀ ਜਿਹੜਾ ਡਾਈਜੈਸਟਿਵ ਸਿਸਟਮ ਆ ਉਹ ਹੈਗਾ 110 ਫੁੱਟ ਦੇ ਲਗਭਗ ਲੰਬਾ। ਪਹਿਲਾਂ ਉਹਦਾ ਸਟਮਕ ਆ ਜਾਂਦਾ, ਮਤਲਬ ਜੀਭ ਤੋਂ ਸਟਾਰਟ ਹੋ ਜਾਂਦਾ ਘੋੜਾ ਫਰਮੈਂਟੇਸ਼ਨ ਕਰਨ। ਆਮ ਜਾਨਵਰਾਂ ਨਾਲੋਂ 10 ਗੁਣਾ ਜ਼ਿਆਦਾ ਫਾਸਟ ਡਾਈਜੈਸ਼ਨ ਆ ਘੋੜੇ ਦੀ। ਇਹਦੀ ਬੈਕਟੀਰੀਅਲ ਵੀ ਆ, ਫਰਮੈਂਟੇਸ਼ਨ ਵੀ ਆ, ਸਾਰਾ ਕੁਛ। ਮਤਲਬ ਘੋੜੇ 'ਚ ਪਰਮਾਤਮਾ ਨੇ ਕਿਸੇ ਚੀਜ਼ ਦੀ ਕਮੀ ਦਿੱਤੀ ਓ ਨਹੀਂ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ? ਇਹ ਕੁਛ ਕੁ ਜਿਹੜੇ ਲੋਕ ਆਪਣਾ ਸਮਾਨ ਵੇਚਣਾ ਚਾਹੁੰਦੇ ਆ, ਮੈਂ ਕਿਸੇ ਨੂੰ ਪਰਸਨਲੀ ਨਹੀਂ ਕਹਿ ਰਿਹਾ, ਇਹ ਉਹ ਲੋਕਾਂ ਦੀ ਕ੍ਰੀਏਟ ਕੀਤੀ ਹੋਈ ਮਿੱਥ ਆ, ਠੀਕ ਹੈ। ਘੋੜਾ ਜਦੋਂ 18 ਘੰਟੇ ਲਗਾਤਾਰ ਗ੍ਰੇਜ਼ਿੰਗ ਕਰੂਗਾ ਤਾਂ ਕਦੇ ਨਹੀਂ ਮਰਦਾ ਉਹ। ਹੁਣ ਦੂਜੀ ਗੱਲ ਤੇ ਆ ਜਾਓ, ਜਿਹੜੇ ਤੁਹਾਨੂੰ ਇਹ ਚੀਜ਼ ਕਹਿ ਰਹੇ ਨੇ ਬਈ ਘੋੜਾ ਰੱਜਿਆ ਹੋਇਆ ਮਰਦਾ, ਉਹ ਕਿਉਂ ਮਰਦਾ, ਉਹਦੇ ਤੇ ਗੱਲ ਕਰਦੇ ਹਾਂ। ਘੋੜਾ ਰੱਜਿਆ ਹੋਇਆ ਪਤਾ ਕਿਉਂ ਮਰਦਾ? ਤੁਸੀਂ ਘੋੜੇ ਨੂੰ ਰੂਮੀਨੈਂਟ ਨਾਲ ਕੰਪੇਅਰ ਕਰ ਲੈਂਦੇ ਹੋ। ਹੁਣ ਆਪਣੇ ਗਾਵਾਂ ਮੱਝਾਂ ਦੇ ਵਿੱਚ ਕੀ ਟ੍ਰੈਂਡ ਚੱਲਦਾ? ਸਵੇਰੇ ਆਏ, ਪੱਠੇ ਪਾਏ, ਉਹਨਾਂ ਨੇ ਘੰਟੇ 'ਚ ਖਾ ਲਏ, ਉਦੋਂ ਬਾਅਦ 3 ਘੰਟੇ 4 ਘੰਟੇ ਜਗਾਲੀ ਕੀਤੀ, ਉਸ ਤੋਂ ਬਾਅਦ 4 ਵਜੇ ਪੱਠੇ ਪਾਏ ਉਹਨਾਂ ਨੇ, ਫਿਰ ਸਾਰੀ ਰਾਤ ਉਹੀ ਖਾਧੇ ਜਾਂ ਸ਼ਾਮ ਨੂੰ ਪਾਤੇ, ਜਗਾਲੀ ਕੀਤੀ, ਤਿੰਨ ਟਾਈਮ ਪੱਠੇ ਪਾਤੇ, ਠੀਕ ਹੈ ਜੀ। ਉਹਨਾਂ ਨੂੰ ਪੱਠੇ ਖਾਣ ਤੋਂ ਬਾਅਦ 2 ਤੋਂ 4 ਘੰਟੇ ਰੈਸਟ ਚਾਹੀਦੀ ਆ, ਕਿਉਂਕਿ ਉਹਨਾਂ ਨੇ ਜਗਾਲੀ ਕਰਨੀ ਹੁੰਦੀ ਆ। ਉਹ ਜਗਾਲੀ ਕਰਕੇ ਪਹਿਲਾਂ ਪੇਟ 'ਚ ਲੈ ਕੇ ਜਾਂਦੇ ਆ ਪੱਠੇ, ਫਿਰ ਦੁਬਾਰਾ ਉਹਨਾਂ ਨੂੰ ਮੂੰਹ 'ਚ ਲੈ ਕੇ ਆਉਂਦੇ ਆ, ਫਿਰ ਉਹਨਾਂ ਨੂੰ ਚੱਬਦੇ ਆ, ਫਿਰ ਉਹਦੇ ਵਿੱਚੋਂ ਨਿਊਟ੍ਰੀਐਂਟ ਕੱਢਦੇ ਆ। ਬਟ ਘੋੜਾ ਟੋਟਲੀ ਉਲਟਾ, ਡਿਫਰੈਂਟ ਆ। ਕਿਵੇਂ ਡਿਫਰੈਂਟ ਆ? ਘੋੜਾ ਨਾ ਤਾਂ ਜੁਗਾਲੀ ਕਰਦਾ, ਠੀਕ ਹੈ, ਕਿਉਂਕਿ ਪਰਮਾਤਮਾ ਨੇ ਇਹਦੇ ਸਿਸਟਮ ਹੀ ਇੰਨਾ ਫਾਸਟ ਲਾਇਆ, ਜਦੋਂ ਇਹਨੇ ਜੀਭ ਤੇ ਧਰ ਲਿਆ ਉਦੋਂ ਤੋਂ ਹੀ ਉਹਦੇ ਵਿੱਚੋਂ ਜਿਹੜੇ ਤੱਤ ਨੇ ਉਹ ਟੁੱਟਣੇ ਸ਼ੁਰੂ ਹੋ ਜਾਂਦੇ ਨੇ।
ਤੱਤਾਂ ਤੋਂ ਸਮਝਦੇ ਹੋ ਤੁਸੀਂ, ਜਿਹੜੇ ਮਤਲਬ ਕੈਲਸ਼ੀਅਮ, ਫਾਸਫੋਰਸ, ਜਿੰਨੇ ਵੀ ਮਾਈਕਰੋ ਤੇ ਮਾਈਕਰੋ ਨਿਊਟਰੀਐਂਟਸ ਨੇ, ਉਹ ਸਾਰੇ ਟੁੱਟਣੇ ਸਟਾਰਟ ਹੋ ਜਾਂਦੇ ਨੇ। ਤੇ ਫਿਰ ਜਦੋਂ ਘੋੜੇ ਨੂੰ ਤੁਸੀਂ ਅੱਜ ਪੱਠੇ ਪਾਤੇ ਥੋੜ੍ਹੇ ਜਿਹੇ ਇੰਨੇ ਕੁ, ਤੁਸੀਂ ਦਿਮਾਗ ਦੇ ਵਿੱਚ ਬਿਠਾ ਲਿਆ ਵੀ ਘੋੜਾ ਰੱਜਿਆ ਹੋਇਆ ਮਰਦਾ, ਤੁਸੀਂ ਇੰਨੇ ਕੁ ਪੱਠੇ ਪਾਏ ਉਹਨੂੰ, ਠੀਕ ਹੈ, ਘੋੜਾ 4 ਘੰਟੇ ਭੁੱਖਾ ਖੜ੍ਹਾ ਰਿਹਾ, ਭੁੱਖਾ ਨਾ ਘੋੜਾ। ਉਸ ਤੋਂ ਬਾਅਦ ਤੁਹਾਡਾ ਕੋਈ ਸੀਰੀ ਆ ਗਿਆ, ਉਹਨੇ ਟੋਕਰਾ ਭਰਿਆ, ਭਰ ਕੇ ਖੁਰਲੀ 'ਚ ਪਾਤਾ। ਫਿਰ ਉਹ ਜਿਹੜਾ 4 ਘੰਟੇ ਦਾ ਉਹਦੇ ਹਜਰਤ ਹੋ ਰਹੀ ਆ, ਭੁੱਖ ਵੱਧ ਰਹੀ ਆ, ਉਹ ਤਾਂ ਨੇਚਰ ਆ, ਉਹਨੂੰ ਮਤਲਬ ਚਰਨਾ ਹੀ ਚਰਨਾ ਸੀਗਾ। ਉਹ ਜਿਹੜੇ 4 ਘੰਟੇ ਉਹ ਭੁੱਖਾ ਖੜ੍ਹਾ ਰਿਹਾ, ਉਹ ਫਿਰ ਜਦੋਂ ਉਹ 4 ਘੰਟੇ ਬਾਅਦ ਉਹਨੂੰ ਪੱਠੇ ਮਿਲਣਗੇ, ਫਿਰ ਉਹ ਇੱਕਦਮ ਖਾਊਗਾ। ਇੱਕਦਮ ਖਾਊਗਾ, ਫਿਰ ਕੀ ਹੋਊਗਾ? ਉਹਦੀ ਡਾਈਜੈਸ਼ਨ ਬਹੁਤ ਫਾਸਟ ਆ, ਫਿਰ ਉਹਦੇ ਗੈਸ ਬਣ ਕੇ ਸੁਭਾਵਿਕ ਆ ਦਰਦ ਹੋਊਗਾ। ਇਸ ਕਰਕੇ ਜਿਹੜੀ ਘੋੜੇ ਦੀ ਖੁਰਲੀ ਆ, ਉਹਦੇ ਵਿੱਚ ਕੁਛ ਨਾ ਕੁਛ ਉਹਦਾ ਚਾਰਾ ਮੌਜੂਦ ਰਹਿਣਾ ਚਾਹੀਦਾ। ਖਾਊਗਾ ਫਿਰ ਉਹ ਉਦੋਂ ਘੱਟ। ਤਜਰਬਾ ਕਰਕੇ ਦੇਖ ਲਿਓ, ਜਿੰਨਾ ਆਮ ਘੋੜਾ ਖਾਂਦਾ ਨਾ, ਜੇ ਉਹਦੀ ਖੁਰਲੀ ਦੇ ਵਿੱਚ ਕੁਛ ਨਾ ਕੁਛ ਪਿਆ ਰਹੂ, ਫਿਰ ਉਹ ਉਦੋਂ ਘੱਟ ਖਾਊਗਾ, ਕਿਉਂਕਿ ਫਿਰ ਉਹ ਭੁੱਖਾ ਨਹੀਂ ਫੀਲ ਕਰਦਾ। ਤੇ ਜਦੋਂ ਹੁਣ ਤੁਸੀਂ ਮੰਨ ਕੇ ਚੱਲੋ ਉਹਨੂੰ ਭੁੱਖਾ ਰੱਖੋਗੇ ਤੇ 4 ਘੰਟੇ ਬਾਅਦ ਪਾਓਗੇ, ਫਿਰ ਉਹਨੂੰ ਰੱਜਿਆ ਮੰਨ ਕੇ ਚੱਲੋ, ਰੱਜਿਆ ਹੋਇਆ ਨਾ ਮੰਨਿਓ ਵੀ ਉਹ ਮਰ ਗਿਆ, ਉਹ ਤੁਸੀਂ ਭੁੱਖਾ ਰੱਖ ਕੇ ਇੱਕਦਮ ਅੰਦਰ ਸਿੱਟ ਕੇ ਮਾਰਤਾ। ਇਸ ਕਰਕੇ ਘੋੜਾ ਰੱਜਿਆ ਹੋਇਆ ਕਦੇ ਨਹੀਂ ਮਰਦਾ, ਜਦੋਂ ਮਰੂ ਭੁੱਖਾ ਮਰੂ। ਹਾਂ, ਇੱਕ ਗੱਲ ਜ਼ਰੂਰ ਆ, ਜਿਹੜੀ ਦਾਣੇ ਦੀ ਓਵਰਡੋਜ਼ ਆ, ਜਿਹੜਾ ਉਹਨੂੰ ਫੀਡ ਦੇ ਰਹੇ ਹੋ ਤੁਸੀਂ, ਉਹ ਬਹੁਤ ਕੌਂਸ਼ੀਅਸਨੈਸ ਵਾਲੀ ਕੰਮ ਆ। ਉਹਦੇ 'ਚ ਤੁਸੀਂ ਉਹਨੂੰ ਡਿਵਾਈਡ ਕਰਕੇ ਦੇਣਾ, ਕਿੱਲੋ 1.25 ਕਿੱਲੋ ਤੋਂ ਇੱਕ ਟਾਈਮ ਦਾ ਵੱਧ ਦਾਣਾ ਨਹੀਂ ਦੇਣਾ ਚਾਹੀਦਾ, ਕਿਉਂਕਿ ਘੋੜੇ ਦੀ ਫਰਮੈਂਟੇਸ਼ਨ ਬਹੁਤ ਜ਼ਿਆਦਾ ਆ। ਜੇ ਤੁਸੀਂ ਦਾਣਾ ਇਕੱਠਾ ਦੇ ਦਿੰਦੇ ਹੋ, ਉਹ ਐਸੀਡੋਸਿਸ ਹੋ ਜਾਂਦਾ, ਜਿਹਦੇ ਨਾਲ ਪੈਰਾਂ 'ਚ ਆ ਜਾਂਦਾ। ਬਾਕੀ ਰਹੀ ਗੱਲ, ਜੇ ਕਿਸੇ ਨੂੰ ਵੀ ਡਾਊਟ ਹੋਇਆ, ਕੋਈ ਬੰਦਾ ਚਾਹੁੰਦਾ ਵੀ ਹਾਂ ਮੈਂ ਇਹ ਚੀਜ਼ ਡਿਸਕਸ ਕਰਨੀ ਚਾਹੁੰਦਾ ਮੇਰੇ ਪੇਜ 'ਤੇ ਆ ਕੇ, ਤਾਂ ਕਦੋਂ ਮਰਜ਼ੀ ਆ ਜਿਓ, ਠੀਕ ਆ, ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ। ਹੋ ਸਕਦਾ ਕਿਤੇ ਉਹ ਮੈਨੂੰ ਪੁਆਇੰਟ ਆਊਟ ਕਰਦਾ ਹੋਵੇ ਜਾਂ ਉਹਦੇ ਕੋਲੇ ਕੋਈ ਲੌਜਿਕ ਹੋਰ ਹੋਵੇ, ਪਰ ਇਹ ਗੱਲ 100% ਸੱਚ ਆ। ਘੋੜਾ ਗਰੇਜਿੰਗ ਐਨੀਮਲ ਆ, ਉਹਨੇ 18 ਘੰਟੇ ਗਰੇਜਿੰਗ ਕਰਨੀ ਆ। ਉਹਦੇ 'ਚ ਕੀ ਆ, ਘੋੜੇ ਦਾ ਮੂੰਹ ਆ ਜਿਹੜਾ ਉਹ ਚੱਲਦਾ ਰਹਿਣਾ ਚਾਹੀਦਾ, ਨਾ ਕਿ ਉਹ 8 ਘੰਟੇ ਖੜ੍ਹਾ ਰਹੇ ਤੇ ਉਦੋਂ ਬਾਅਦ ਤੁਸੀਂ ਇੱਕ ਟੋਕਰਾ ਲਿਆ ਕੇ ਸਿੱਟੋ। ਹਾਂ, ਜਦੋਂ ਘੋੜਾ ਬਿਮਾਰ ਆ, ਉਦੋਂ ਉਹਦੇ ਲਈ ਇੱਕ ਮੁੱਠੀ ਵੀ, ਚਾਹੇ ਉਹ ਪੱਠਿਆਂ ਦੀ ਚਾਹੇ ਦਾਣੇ ਦੀ ਆ, ਉਹ ਜ਼ਹਿਰ ਆ, ਉਹ ਨਹੀਂ ਦੇਣੀ ਚਾਹੀਦੀ ਜਿੰਨਾ ਚਿਰ ਉਹ ਬਿਮਾਰ ਆ, ਠੀਕ ਆ। ਉਦੋਂ ਕਹਿ ਸਕਦੇ ਆ ਵੀ ਘੋੜਾ ਉਦੋਂ ਇੰਨੀ ਨਾ ਤਾਂ ਜਦੋਂ ਉਹ ਇੰਨਾ ਖਾਂਦਾ ਰਿਹਾ ਇੰਨਾ, ਉਦੋਂ ਤਾਂ ਉਹ ਮੰਨ ਕੇ ਚੱਲ ਮਰਿਆ ਨਹੀਂ, ਰੱਜਿਆ ਨਹੀਂ ਹੈਗਾ। ਹੁਣ ਜੇ ਆਪਾਂ ਇੰਨਾ ਕਹੀਏ ਵੀ ਭਾਈ ਇੰਨਾ ਪਾਤਾ ਸੀਗਾ, ਉਦੋਂ ਬਾਅਦ ਦਰਦ ਹੋ ਗਿਆ, ਬੰਦ ਨਹੀਂ ਹੋਇਆ, ਮਰ ਗਿਆ, ਫਿਰ ਉਹ ਇੰਨੇ ਨਾਲ ਤਾਂ ਨਹੀਂ ਰੱਜਿਆ ਹੈਗਾ, ਉਹ ਤਾਂ ਉਹਦੇ ਪੇਟ 'ਚ ਪ੍ਰੋਬਲਮ ਆ, ਜਿਹੜਾ ਤੁਸੀਂ ਹੋਰ ਦਿੱਤਾ ਉਹਦੇ ਨਾਲ ਜ਼ਹਿਰਵਾ ਹੋ ਕੇ ਮਰ ਗਿਆ ਉਹ, ਫੂਡ ਪੁਆਇਜ਼ਨਿੰਗ ਹੋ ਕੇ, ਠੀਕ ਆ। ਵੀਡੀਓ ਨੂੰ ਸ਼ੇਅਰ ਕਰਿਓ, ਬਚੋ ਇਹ ਚੀਜ਼ਾਂ ਤੋਂ।
ਇਹ ਕਿਉਂ ਕਹੀਆਂ ਜਾ ਰਹੀਆਂ ਨੇ? ਇਹਦਾ ਮਤਲਬ ਸਿਰਫ ਇੰਨਾ ਹੀ ਹੁੰਦਾ ਵੀ ਜਿਹੜਾ ਸਿਸਟਮ ਆ ਉਹਨੂੰ ਵੇਚਿਆ ਜਾਵੇ, ਠੀਕ ਆ, ਪ੍ਰੋਡਕਟ ਵੇਚੇ ਜਾਣ, ਸਾਰਾ ਕੁਝ ਹੋਵੇ। ਕੋਈ ਨਾ, ਸਾਰੀਆਂ ਗੱਲਾਂ ਕਰਾਂਗੇ ਹੁਣ। ਹੁਣ ਮੈਂ ਵਿਹਲਾ, ਪਹਿਲਾਂ ਮੈਂ ਥੋੜ੍ਹਾ ਜਿਹਾ ਉਲਝਿਆ ਹੋਇਆ ਸੀ, ਮੈਨੂੰ ਇਹ ਸੀਗਾ ਵੀ ਕਿਸੇ ਨਾਲ ਉਲਝਣਾ ਠੀਕ ਨਹੀਂ, ਜਾਂ ਕਿਸੇ ਨਾਲ ਵੀ, ਜਾਂ ਕੋਈ ਵੀ ਬੰਦਾ ਆਪਾਂ ਨੂੰ ਉਹ ਕਿੰਤੂ ਪਰੰਤੂ ਕਰੇ। ਹੁਣ ਆਪਾਂ ਵਿਹਲੇ ਹਾਂ, ਹੁਣ ਤੁਹਾਡੇ ਨਾਲ ਇਹੀ ਕੁੰਡੀਆਂ ਹੀ ਖੋਲ੍ਹਣੀਆਂ ਨੇ, ਹੁਣ ਜਿਹੜੀਆਂ ਕੁੰਡੀਆਂ ਨੇ ਨਾ, ਇਹੀ ਖੋਲ੍ਹਣੀਆਂ ਨੇ। ਠੀਕ ਆ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ।